ਹਾਦਸਿਆਂ ਨੂੰ ਸੱਦਾ ਦੇ ਰਿਹਾ ਮਾਨਸਾ ਦਾ ਇਹ ਮੋੜ ਤੇ ਕਿਸੇ ਸਮੇਂ ਵੀ ਵਾਪਰ ਸਕਦੀ ਆ ਵੱਡੀ ਘਟਨਾ। ਮਾਨਸਾ ਖੁਰਦ ਦੀਆਂ ਤਸਵੀਰਾਂ ਨੇ, ਜਿੱਥੇ ਇਹ ਮੋੜ ਕਈ ਸਾਲਾਂ ਤੋਂ ਇਸੇ ਤਰ੍ਹਾਂ ਪਿਆ ਹੈ ਤੇ ਪ੍ਰਸ਼ਾਸਨ ਦਾ ਧਿਆਨ ਪਤਾ ਨਹੀਂ ਕਿਉਂ ਇਸ ਗੱਲ ਤੇ ਨਹੀਂ ਜਾ ਰਿਹਾ ਕਿ ਇਹ ਮੋੜ ਬਣਵਾਉਣ ਵਾਲਾ ਹੈ। ਤਾਂ ਵੀਡੀਓ ਦੇ ਜ਼ਰੀਏ ਇਸ ਸਰਕਾਰ ਤੱਕ, ਪ੍ਰਸ਼ਾਸਨ ਤੱਕ ਇਹ ਧਿਆਨ ਦਿਵਾ ਰਹੇ ਹਾਂ ਕਿ ਇਹ ਮੋੜ ਦੀ ਦਿੱਕਤ ਕੀ ਹੈ ਤੇ ਕਿੰਨੇ ਲੋਕ ਇਸ ਤੋਂ ਪਰੇਸ਼ਾਨ ਨੇ। ਪਰੇਸ਼ਾਨ ਹੋਏ ਲੋਕ ਕੀ ਕਹਿੰਦੇ ਨੇ ਮਾਨਸਾ ਖੁਰਦ ਦੇ, ਕਿਉਂਕਿ ਇੱਕ ਪਾਸੇ ਇਹ ਸੜਕ ਬੁਢਲਾਡੇ ਨੂੰ ਜਾਂਦੀ ਹੈ ਤੇ ਇੱਕ ਪਾਸੇ ਮਾਨਸਾ ਕੈਂਚੀਆਂ ਨੂੰ ਜੋੜਦੀ ਹੈ। ਤਾਂ ਦੇਖ ਸਕਦੇ ਹੋ ਕਿੰਨੀ ਔਖੀ ਲੰਘ ਰਹੀ ਬੱਸ ਤੇ ਇੱਥੋਂ ਦੇ ਲੋਕ ਕੀ ਕਹਿੰਦੇ ਨੇ, ਸੁਣ ਕੇ ਕਰਿਓ ਸ਼ੇਅਰ। ਕੀ ਨਾਮ ਹੈ?
ਬਾਈ ਹਰਜਿੰਦਰ ਸਿੰਘ ਜੀ।
ਬਾਈ, ਕੀ ਮਸਲਾ ਆ ਚੌਂਕ ਦਾ ਯਾਰ, ਕਿੰਨਾ ਕੁ ਹਾਦਸੇ ਹੁੰਦੇ ਇੱਥੇ?
ਮਸਲਾ ਬਈ ਬਹੁਤ ਹਾਦਸੇ ਹੁੰਦੇ ਆ, ਹਰ ਰੋਜ਼ ਹਾਦਸਾ ਹੁੰਦਾ ਬਾਈ। ਇੱਥੇ ਤੁਸੀਂ ਆਪ ਦੇਖ ਲਓ, ਆ ਰੂੜੀਆਂ ਖਿੰਡੀਆਂ ਪਈਆਂ, ਇੱਥੇ ਸਲਿੱਪ ਹੁੰਦਾ ਹੀ ਹੁੰਦਾ। ਕੋਈ ਵੀ ਗੱਡੀ ਮੋਟਰਸਾਈਕਲ ਆਵੇ, ਸਲਿੱਪ ਹੁੰਦੀ ਹੁੰਦੀ ਆ। ਕੋਈ ਕੋਈ ਗੱਡੀ ਪਲਟ ਵੀ ਜਾਂਦੀ ਆ। ਉਹ ਦੇਖੋ ਟੋਆ ਉੱਥੇ, ਉੱਥੇ ਅੱਜ ਆਟੋ ਪਲਟਿਆ ਹੈਗਾ, ਸੱਟਾਂ ਵੱਜੀਆਂ ਨੇ ਉਹਨਾਂ ਦੇ, ਉਹਨਾਂ ਦਾ ਕੌਣ ਜ਼ਿੰਮੇਵਾਰ ਆ ਬਾਈ? 4, 4.5 ਸਾਲ ਹੋ ਗਏ ਬਾਈ ਦੁਕਾਨ ਕੀਤੀ ਨੂੰ ਇੱਥੇ, ਇੱਥੇ ਆਈਂ ਆ ਵੀਰੇ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਵੀਰੇ, ਇੱਥੇ ਚੰਗੀ ਰੋਡ ਬਣਾਈ ਜਾਵੇ। ਜੇ ਟਰੱਕਾਂ ਵਾਲਿਆਂ ਨੇ ਲੰਘਣਾ ਵੀ ਇੱਥੋਂ, ਜਾਂ ਤਾਂ ਉਹਨਾਂ ਨੂੰ ਕੋਈ ਹੋਰ ਰੋਡ ਦੇ ਦਿੱਤੀ ਜਾਵੇ ਜਾਂ ਫਿਰ ਇੱਥੋਂ ਵਧੀਆ ਰੋਡ ਵਧੀਆ ਬਣਾਈ ਜਾਵੇ, ਤਾਂ ਕਿ ਸੜਕ ਮੁੜ ਕੇ ਪੱਟੀ ਨਾ। ਇੱਥੇ ਕੁਛ ਹੀ ਪਾ ਲਓ ਵੀਰੇ, ਟਰੱਕਾਂ ਵਾਲਿਆਂ ਨੇ ਪੱਟ ਹੀ ਦੇਣੀ ਆ, ਬਹੁਤ ਜ਼ਿਆਦਾ ਵਜ਼ਨ ਲੈ ਕੇ ਲੰਘਦੇ ਨੇ ਵੀਰੇ ਇੱਥੇ। ਉਹਨਾਂ ਨੂੰ ਕੋਈ ਉਹਦੀ ਨਹੀਂ, ਗੋਦਾਮਾਂ 'ਚੋਂ ਕਣਕ ਲੈ ਕੇ ਆਉਂਦੇ ਨੇ, ਉੱਧਰ ਛੱਡ ਕੇ ਆਉਂਦੇ ਨੇ, ਐਂ ਕਰਦੇ ਰਹਿੰਦੇ ਨੇ, ਕਦੇ ਉੱਧਰ ਕਦੇ ਇੱਧਰ।
ਸਮੱਸਿਆ ਬਾਈ ਇੱਥੋਂ ਦੀ?
ਸਮੱਸਿਆ ਤਾਂ ਤੁਸੀਂ ਐਂ ਮੰਨ ਲਓ, ਇੱਥੇ ਹਰੇਕ ਘਰ ਦੀ ਸਮੱਸਿਆ ਵੀਰੇ, ਹਰੇਕ ਘਰ ਦੀ ਆ। ਮਿੱਟੀ ਪਾ ਜਾਂਦੇ ਨੇ, ਮਿੱਟੀ ਦੀ ਸਮੱਸਿਆ, ਰੋੜੀਆਂ, ਐਕਸੀਡੈਂਟ ਵਗੈਰਾ, ਗੱਡੀਆਂ, ਹਰੇਕ ਘਰ ਗੱਡੀ ਆ ਬਾਈ, ਹਰੇਕ ਨੂੰ ਦਿੱਕਤ ਆਉਂਦੀ ਆ। ਮੋਟਰਸਾਈਕਲ ਵਗੈਰਾ ਹਰੇਕ ਘਰੇ ਆ, ਹਰੇਕ ਨੂੰ ਦਿੱਕਤ ਆਉਂਦੀ ਆ ਬਾਈ ਇੱਥੋਂ ਦੀ।
ਮਾਨਸਾ ਖੁਰਦ ਵਾਲਾ ਰੋਡ ਆ ਜੀ। ਅੱਜ ਸੁਣਨ ਚ ਆਇਆ ਇੱਥੇ ਇੱਕ ਆਟੋ, ਆਪਣਾ ਆਟੋ ਰਿਕਸ਼ਾ ਜਾ ਰਿਹਾ ਸੀਗਾ ਜੋ ਪਲਟ ਗਿਆ ਇਸ ਰੋਡ ਤੇ। ਸੜਕ ਦਾ ਬਹੁਤ ਜ਼ਿਆਦਾ ਮਾੜਾ ਹਾਲ ਹੈਗਾ। ਜੋ ਆਪਣੇ ਲੋਕਲ ਲੀਡਰਸ਼ਿਪ ਆ ਗਈ, ਉਹ ਵੱਡੇ ਵੱਡੇ ਦਾਅਵੇ ਕਰਦੇ ਨੇ ਅਸੀਂ ਮਾਨਸਾ ਲਈ ਬਹੁਤ ਕੁਝ ਕੀਤਾ। ਉਹਨਾਂ ਨੂੰ ਦਿਖਾਉਣਾ ਚਾਹੁੰਦੇ ਆ ਵੀ ਤੁਸੀਂ ਮਾੜਾ ਜਿਹਾ ਇੱਥੇ ਕਚਹਿਰੀ ਰੋਡ ਤੇ ਇੱਕ ਗੇੜਾ ਮਾਰ ਜਾਓ। ਇੱਥੋਂ ਸਾਰੇ ਸਰਕਾਰੀ ਅਫਸਰ ਵੀ ਲੰਘਦੇ, ਪ੍ਰਸ਼ਾਸਨ ਵੀ ਲੰਘਦਾ, ਪਰ ਕਿਸੇ ਦੇ ਕੋਈ ਧਿਆਨ 'ਚ ਨਹੀਂ ਗੱਲ ਇਹ। ਜੋ ਆਮ ਆਦਮੀ ਪਾਰਟੀ ਸਰਕਾਰ ਆ, ਇਹਨਾਂ ਨੇ 2 ਸਾਲ ਮਾਨਸਾ ਕੱਖ ਨਹੀਂ ਕੀਤਾ। ਇੱਕ ਲੀਡਰ ਆ ਕੇ ਕਹਿ ਦੇ, ਚੈਲੰਜ ਕਰਦੇ ਵੀ ਅਸੀਂ ਮਾਨਸਾ ਲਈ ਆਹ ਕੀਤਾ, ਨੀਵੀਂ ਥਾਂ ਬੈਠ ਜਾਂਗੇ। ਇਹ ਬਹੁਤ ਵੱਡੇ ਵੱਡੇ ਦਾਅਵੇ ਕਰਦੇ ਨੇ। ਭਗਵੰਤ ਮਾਨ ਸਾਡੇ ਸੀਐਮ ਸਾਹਿਬ ਨੂੰ ਵੀ ਕਹਿਣਾ ਚਾਹਣਾ, ਇੱਕ ਵਾਰ ਤੁਸੀਂ ਮਾਨਸਾ ਇੱਕ ਵਾਰ ਗੇੜਾ ਜ਼ਰੂਰ ਮਾਰਿਓ, ਤੁਸੀਂ ਦੇਖਿਓ। ਇਹਨਾਂ ਨੇ ਵਾਅਦਾ ਕੀਤਾ ਸੀਗਾ ਸੀਵਰੇਜ ਪਾਈਪਲਾਈਨ ਸਾਡੀ ਸਰਕਾਰ ਬਣਨ ਦੇ 3 ਮਹੀਨਿਆਂ ਵਿੱਚ ਪਾਈ ਜਾਊਗੀ। ਅੱਜ 2 ਸਾਲ ਤੋਂ ਉੱਪਰ ਹੋ ਗਏ। ਤੁਸੀਂ ਮਾਨਸਾ ਜਾ ਕੇ ਦੇਖ ਲਓ, ਹਰ ਇੱਕ ਗਲੀ ਵਿੱਚ ਪਾਣੀ ਖੜਾ ਗਾ। ਛੋਟੇ ਛੋਟੇ ਬੱਚੇ ਖੇਡਣ ਲਈ ਤਰਸ ਰਹੇ ਨੇ। ਸਾਡੇ ਖੁਦ ਰਿਸ਼ਤੇਦਾਰ ਨੇਗੇ ਮੇਰੇ, ਉਹ ਬੱਚੇ ਬਾਹਰ ਨੂੰ ਨਿਕਲ ਰਹੇ ਛੱਤ ਰਾਹੀਂ, ਬੈਕ ਸਾਈਡ ਦੀ, ਲੋਕਾਂ ਦੀ ਛੱਤਾਂ ਤੋਂ ਟੱਪ ਕੇ ਬੈਕ ਸਾਈਡ ਦੀ ਫੇਰ ਬਾਹਰ ਆਉਂਦੇ ਨੇ ਗਲੀ ਚੋਂ, ਇੰਨਾ ਮਾੜਾ ਹਾਲ ਹੈਗਾ। ਬਾਕੀ ਜਿਹੜੇ ਸਾਡੇ ਮਾਨਸਾ ਦੇ ਲੋਕਲ ਸਾਡੇ ਭਰਾ ਨੇਗੇ, ਉਹਨਾਂ ਨੂੰ ਇੱਕ ਗੱਲ ਜ਼ਰੂਰ ਕਹੂੰਗਾ, ਜੇ ਲੋਕਲ ਮਾਨਸਾ ਲੀਡਰਸ਼ਿਪ ਤੁਹਾਡੇ ਤੋਂ ਵੋਟਾਂ ਮੰਗਣ ਆਉਂਦੀ ਆ, ਇਹਨਾਂ ਨੂੰ ਸਵਾਲ ਜ਼ਰੂਰ ਕਰੋ, ਤੁਸੀਂ ਮਾਨਸਾ ਸ਼ਹਿਰ ਲਈ ਕੀਤਾ ਕੀ ਆ? ਠੀਕ ਆ। ਇਹ ਬਾਕੀ ਤੁਹਾਨੂੰ ਪਤਾ ਹੀ ਹੈ, ਇਹਨਾਂ ਦਾ ਆਪਸੀ ਰੰਜਿਸ਼, ਆਪਾਂ ਕੁਝ ਨਹੀਂ ਕਹਿ ਸਕਦੇ ਉਹਨਾਂ ਦੇ, ਬਸ ਮਾਨਸਾ ਦਾ ਕੋਈ ਵਿਕਾਸ ਨਹੀਂ ਹੋਇਆ। ਇਹ।